ਦੇਖੋ ਜਿਹੜਾ ਸਰਦਾਰ ਬਲਕਾਰ ਸਿੰਘ ਟੀਮਾ ਮੈਮੋਰੀਅਲ ਬਾਸਕਟਬਾਲ ਟੂਰਨਾਮੈਂਟ ਹੋ ਰਿਹਾ ਹੈ ਥਰਡ ਟੂਰਨਾਮੈਂਟ ਹੈ ਔਰ ਇਹ 28 ਫਰਵਰੀ ਤੋਂ ਸ਼ਾਮੀ 3 ਵਜੇ ਦੇ ਮੈਚ ਸ਼ੁਰੂ ਹੋ ਜਾਣੇ ਨੇ ਓਪਨਿੰਗ ਹੈ 28 ਫਰਵਰੀ ਨੂੰ ਔਰ 4 ਫਰਵਰੀ ਨੂੰ ਸ਼ਾਮ ਨੂੰ ਇਹਦਾ ਫਾਈਨਲ ਹੈ ਸੋ ਟੀਮਾਂ ਜਿਹੜੀਆਂ ਅੱਜ ਦੋ ਟੀਮਾਂ ਜਿਹੜੀਆਂ ਪਹੁੰਚ ਗਈਆਂ 26 ਤਰੀਕ ਨੂੰ ਪਹੁੰਚ ਗਈਆਂ ਬਾਕੀ ਟੀਮਾਂ ਕੱਲ ਜਿਹੜੀਆਂ ਪਹੁੰਚ ਜਾਣੀਆਂ ਸ਼ਾਮ ਤੱਕ ਔਰ ਪਰਸੋਂ ਤੋਂ ਇਹਦੀ ਸਟਾਰਟਿੰਗ ਹੈ ਸੋ ਇਹ ਮੈਂ ਜਿੱਦਾਂ ਪਹਿਲਾਂ ਕਹਿ ਚੁੱਕਿਆ ਇੰਡੀਆ ਦਾ ਸਭ ਤੋਂ ਵਧੀਆ ਤੇ ਬਲੱਖਣ ਗੱਲ ਇਹ ਹੈ ਕਿ ਜੰਗਲ 'ਚ ਮੰਗਲ ਹੈ ਛੋਟੇ ਜਿਹੇ ਪਿੰਡ ਦੇ ਵਿੱਚ ਐਡਾ ਵੱਡਾ ਟੂਰਨਾਮੈਂਟ ਕੁੱਤੇ ਤੇ ਨਹੀਂ ਹੁੰਦਾ ਵੱਡੇ ਸ਼ਹਿਰਾਂ 'ਚ ਦੇਖੇ ਆ ਵੱਡੇ ਕਸਬਿਆਂ 'ਚ ਦੇਖੇ ਆ ਪਰ ਇੰਨੇ ਛੋਟੇ ਪਿੰਡ 'ਚ ਐਡਾ ਵੱਡਾ ਟੂਰਨਾਮੈਂਟ ਕਦੇ ਨਹੀਂ ਸਰ ਕੀ ਕਿੰਨੀਆਂ ਟੀਮਾਂ ਨੇ ਭਾਗ ਲਿਆ ਔਰ ਕੀ ਕੀ ਸ਼ਡਿਊਲ ਹੈ ਇਹਦੇ ਵਿੱਚ 8 ਟੀਮਾਂ ਜਿਹੜੀਆਂ ਟੌਪ ਦੀਆਂ ਨੇ ਇੰਡੀਆ ਦੀਆਂ ਉਹ ਆ ਰਹੀਆਂ ਨੇ ਮੈਨ ਦੇ ਵਿੱਚ ਮੈਨ ਸੈਕਸ਼ਨ ਦੇ ਵਿੱਚ ਤੇ ਔਮਨ ਸੈਕਸ਼ਨ ਦੇ ਵਿੱਚ 6 ਟੀਮਾਂ ਜਿਹੜੀਆਂ ਟੌਪ ਦੀਆਂ ਇੰਡੀਆ ਦੇ ਆ ਉਦਘਾਟਨ ਕਿ ਇਹਨਾਂ ਨੇ ਕਰਨਾ ਕਿਹੜੇ ਕਿਹੜੇ ਦਿਨ ਕਿਹਨਾਂ ਟਾਈਮ ਨੇ ਆਉਣਾ ਜਿਹੜਾ ਉਦਘਾਟਨ ਹੈ ਪਰਸੋਂ ਨੂੰ ਸਾਡੇ ਜਿਹੜੇ ਕੈਬਨਿਟ ਮੰਤਰੀ ਨੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਉਹ ਕਰਨਗੇ ਤੇ 4 ਤਰੀਕ ਨੂੰ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਉਹ ਦਰਸ਼ਨ ਦੇਣਗੇ ਤੇ ਨਾਲ ਡਾਕਟਰ ਰਵਜੋਤ ਜੀ ਜਿਹੜੇ ਕੈਬਨਿਟ ਮੰਤਰੀ ਨੇ ਉਹ ਵੀ ਆਉਣਗੇ ਤੇ ਵਿਚਕਾਰ ਵੀ ਮੰਤਰੀ ਸਾਹਿਬਾਨ ਤੇ ਹੋਰ ਬੜੀਆਂ ਪ੍ਰਮੁੱਖ ਸ਼ਖਸੀਅਤਾਂ ਆਉਣਗੀਆਂ ਔਰ ਇੱਕ ਅਸੀਂ ਸਪੈਸ਼ਲੀ ਜਿਹੜਾ ਦੁਨੀਆਂ ਦੇ ਜਿਹੜੇ ਮਸ਼ਹੂਰ ਨੇ ਜਿਨ੍ਹਾਂ ਨੇ ਬਿਰਗਾਂ ਨੂੰ ਮੋਟੀਵੇਟ ਕਰਨਾ ਹੈ ਜਿਨ੍ਹਾਂ ਨੇ 83 ਸਾਲ ਜਦੋਂ ਕਿ 83 ਸਾਲ ਦੀ ਉਮਰ ਦੇ ਵਿੱਚ ਬੰਦਾ ਮੜੀਆਂ ਦੀ ਅਡੀਕ ਕਰਦਾ ਹੁੰਦਾ ਹੈ ਪਈ ਪਤਾ ਨਹੀਂ ਕਦੋਂ ਚਲ ਜਾਣਾ ਤੇ ਉਦੋਂ ਉਹਦੇ ਮਨ ਦੇ ਵਿੱਚ ਬਣਿਆ ਕਿ ਯਾਰ ਮੈਂ ਐਥਲੈਟਿਕਸ ਕਰਨੀ ਹੈ ਤੇ ਉਹਨਾਂ ਨੇ ਐਥਲੈਟਿਕਸ ਸ਼ੁਰੂ ਕੀਤੀ ਉਹਨਾਂ ਨੇ ਰੇਸ ਸ਼ੁਰੂ ਕੀਤੀ ਔਰ ਦੁਨੀਆ ਦੇ ਵਿੱਚ ਉਹਨਾਂ ਨੇ ਨਾਮ ਨਖਟਿਆ ਐਡੀਡਾਸ ਦੇ ਬ੍ਰਾਂਡ ਐਂਬੈਸਡਰ ਬਣੇ ਤੇ ਉਹਨਾਂ ਦਾ ਨਾਮ ਹੈ ਅੱਜ ਉਹ 110 ਤੇ 13 ਸਾਲ ਦੇ ਨੇ ਉਹਨਾਂ ਦਾ ਨਾਮ ਹੈ ਸਰਦਾਰ ਫੌਜਾ ਸਿੰਘ ਅਸੀਂ ਲੋਕਾਂ ਨੂੰ ਤੇ ਬਜ਼ੁਰਗਾਂ ਨੂੰ ਮੋਟੀਵੇਟ ਕਰਨ ਲਈ ਉਹਨਾਂ ਨੂੰ ਵੀ ਇੱਥੇ ਬੁਲਾ ਰਹੇ ਹਾਂ ਗ੍ਰੇਟ ਖਲੀ ਵੀ ਜਿਹੜੇ ਨੇ ਮੇਰੀ ਗੱਲ ਹੋ ਰਹੀ ਹੈ ਉਹ ਵੀ ਆਉਣਗੇ ਜਿਹੜੇ ਬਹੁਤ ਮਸ਼ਹੂਰ ਜਿਹੜੇ ਹੀਰੋ ਨੇ ਜਿਹੜੇ ਪੰਜਾਬੀ ਫਿਲਮਾਂ ਦੇ ਦੇਵ ਖਰੋੜ ਜੀ ਉਹ ਵੀ ਦਰਸ਼ਨ ਦੇਣਗੇ ਸੋ ਬੜਾ ਇੱਕ ਵਧੀਆ ਜਿਹੜਾ ਉਹ ਮਾਹੌਲ ਤੇ ਵਧੀਆ ਟੂਰਨਾਮੈਂਟ ਹੋਣੀ ਜਾ ਰਹੀ ਹੈ ਅੰਤਿਮ ਮੈਸੇਜ ਆਫ ਪਲੇਅਰ ਨੂੰ ਦੱਸਦਾ ਹਾਂ ਮੇਰਾ ਇੱਕ ਮੈਸੇਜ ਹੈ ਦੇਖੋ ਮੈਂ ਹਮੇਸ਼ਾ ਕਹਿੰਦਾ ਜਿੰਨਾ ਮਰਜੀ ਜ਼ੋਰ ਲਾ ਲੋ ਨਸ਼ੇ ਨੂੰ ਬੰਦ ਨਹੀਂ ਤੁਸੀਂ ਕਰ ਸਕਦੇ ਕੋਈ ਸਰਕਾਰਾਂ ਦਾ ਦਾਵਾ ਕਰਨੋਂ ਝੂਠ ਬੋਲਦੀ ਸਿਰਫ ਤੇ ਸਿਰਫ ਜੇ ਨਸ਼ਿਆਂ ਨੂੰ ਬੰਦ ਕਰ ਸਕਦੀ ਤੇ ਆ ਗਰਾਊਂਡ ਕਰ ਸਕਦੀ ਤੇ ਸਕੂਲ ਕਰ ਸਕਦੇ ਨੇ ਪੜ੍ਹਾਈ ਕਰ ਸਕਦੀ ਸੋ ਤੰਦਰੁਸਤ ਪੰਜਾਬ ਬਣਾਣਾ ਹੈ ਸਿਹਤਮੰਦ ਪੰਜਾਬ ਬਣਾਣਾ ਹੈ ਤੇ ਦੋਨਾਂ ਚੀਜ਼ਾਂ ਚਾਹੀਦੀਆਂ ਨੇ ਜਿਹੜੀ ਪੜ੍ਹਾਈ ਚਾਹੀਦੀ ਹੈ ਦਿਮਾਗੀ ਤੌਰ ਤੇ ਜਿਹੜਾ ਉਹ ਜਿਹੜਾ ਉਹ ਤੰਦਰੁਸਤ ਹੋਣ ਲਈ ਤੇ ਜਿਹੜਾ ਸਿਹਤ ਵੱਖੋਂ ਤੰਦਰੁਸਤ ਹੋਣ ਲਈ ਉਹ ਗਰਾਊਂਡਾ ਜ਼ਰੂਰੀ ਹੈ ਸਾਰੀਆਂ ਗਰਾਊਂਡਾਂ ਜ਼ਰੂਰੀਆਂ ਜਿੰਨਾ ਗਰਾਊਂਡਾਂ ਦੇ ਵਿੱਚ ਰਸ਼ ਹੋ ਜਾਊਗਾ ਹਸਪਤਾਲਾਂ 'ਚ ਘਟ ਜਾਊਗਾ ਜਿੰਨੀਆਂ ਗਰਾਊਂਡਾਂ ਜਿਹੜੀਆਂ ਨੇ ਸਖਣੀਆਂ ਹੋ ਜਾਣੀਆਂ ਹਸਪਤਾਲਾਂ ਦੇ ਵਿੱਚ ਰਸ਼ ਵੱਜੂਗਾ ਬੱਚੇ ਮੋਬਾਈਲ ਦੇ ਉੱਤੇ ਸਾਰਾ ਸਾਰਾ ਦਿਨ ਖੇលਦੇ ਰਹਿੰਦੇ ਨੇ ਮਾਵਾਂ ਵੀ ਉਹਨਾਂ ਦੇ ਹੱਥ 'ਚ ਫੜਾ ਦਿੰਦੀਆਂ ਨੇ ਮੋਬਾਈਲ ਤੇ ਚੱਲ ਰੋਟੀ ਖਾਲੂਗਾ ਉਹ ਤੇ ਧਿਆਨ ਲਗਾ ਉਹ ਜਿਹੜਾ ਰਜਾਣੇ ਬਹੁਤ ਮਾੜਾ ਹੈ ਉਹਦੇ ਤੋਂ ਬਚਾਣ ਲਈ ਆ ਹੁਣ ਤੁਸੀਂ ਦੇਖਿਆ ਹੀ ਇਹ 2 2 3 3 ਸਾਲ ਦੇ ਬੱਚੇ ਇੱਥੇ ਗਰਾਊਂਡ 'ਚ ਸਾਰਾ ਦਿਨ ਨਿਕਲਦੇ ਨਹੀਂ ਆ ਬੱਚੇ ਔਰ ਇੱਥੇ ਬਾਲ ਨਾ ਲੱਗੇ ਰਹਿੰਦੇ ਆ ਤੁਸੀਂ ਆਪਣੇ ਬੱਚਿਆਂ ਨੂੰ ਇਸ ਟੂਰਨਾਮੈਂਟ ਤੇ ਲੈ ਕੇ ਆਓ ਸ਼ਾਇਦ ਉਹਨਾਂ ਨੂੰ ਇੱਕ ਮੈਚ ਹੀ ਜਿਹੜਾ ਉਹਨਾਂ ਦੀ ਜ਼ਿੰਦਗੀ ਬਦਲ ਦੇਵੇ ਸਾਰੇ ਬੱਚਿਆਂ ਨੂੰ ਲੈ ਕੇ ਆਓ ਵੱਧ ਤੋਂ ਵੱਧ ਬੱਚਿਆਂ ਨੂੰ ਦਿਖਾਓ ਇਹ ਮੈਚ ਖੜਾਓ ਸਾਡੇ ਜਿਹੜੇ ਸਟਾਰ ਪਲੇਅਰ ਆਉਣੇ ਨੇ ਉਹਨਾਂ ਨਾਲ ਉਹਨਾਂ ਦੀਆਂ ਫੋਟੋਆਂ ਖਿਡਵਾਓ ਉਹਨਾਂ ਨੂੰ ਮਿਲਣ ਕੇ ਉਹਨਾਂ ਨਾਲ ਗੱਲਬਾਤ ਕਰਨਗੇ ਤੇ ਉਹ ਵੀ ਤੁਹਾਨੂੰ ਦੱਸਣਗੇ ਕਿ ਸ਼ੁਰੂਆਤ ਇਦਾਂ ਹੀ ਹੋਈ ਸੀ ਛੋਟੇ ਬੱਚਿਆਂ ਤੋਂ ਸ਼ੁਰੂ ਹੋਈ ਤੇ ਕਿੱਥੇ ਤੱਕ ਪਹੁੰਚੇ